ਇਹ ਬਾਬਿਓ, ਗਰੀਬੀ ਚੋਂ ਉੱਠ ਕੇ ਮੁੰਡਾ ਸਟਾਰ ਬਣ ਗਿਆ ਸੱਬਾ ਮਰਾੜ। ਇਹਦੀ ਜੇ ਤੁਹਾਨੂੰ ਮੈਂ ਸਟੋਰੀ ਦੱਸਾਂ ਨਾ ਕਿਸੇ ਦਿਨ, ਕੋਈ ਮਾਡਲ ਇਹਦੇ ਨਾਲ ਗੀਤ ਦੇ ਵਿੱਚ ਕੰਮ ਨਹੀਂ ਸੀ ਕਰਦੀ ਹੁੰਦੀ। ਅੱਜ ਖਰੀ ਤੋਂ ਖਰੀ ਮਾਡਲ ਵੀ ਇਹ ਸੋਚਦੀ ਹੈ ਕਿ ਸੱਬੇ ਦੇ ਨਾਲ ਮੈਨੂੰ ਵੀਡੀਓ ਕਰਨ ਦਾ ਮੌਕਾ ਮਿਲ ਜਵੇ। ਤੇ ਸੱਬਾ ਰਵਿਦਾਸੀਏ ਸਿੱਖਾਂ ਦਾ ਮੁੰਡਾ ਆ, ਬਹੁਤ ਹੀ ਇੱਕ ਗਰੀਬ ਪਰਿਵਾਰ ਚੋਂ ਔਰ ਛੋਟੇ ਜਿਹੇ ਘਰ ਦੇ ਵਿੱਚੋਂ ਉੱਠ ਕੇ ਇਹਨੇ ਪੰਜਾਬੀ ਗਾਇਕੀ ਦੇ ਵਿੱਚ ਨਾਮਣਾ ਖੱਟਿਆ। ਇਹਦੀ ਕਲਮ ਵੀ ਬਹੁਤ ਵਧੀਆ ਆ। ਮੈਂ ਕਰਕੇ ਫਲਾਈ ਆ ਮੈਂ, ਇਹਦਾ ਗਾਣਾ ਇੰਨਾ ਚੱਲਿਆ, ਇੰਨੀਆਂ ਰੀਲਾਂ ਬਣੀਆਂ ਇੰਸਟਾਗ੍ਰਾਮ ਤੇ, ਰਿਕਾਰਡ ਤੋੜ ਰੀਲਾਂ ਬਣੀਆਂ ਤੇ ਅੱਜ ਇਹਦੇ ਬਹੁਤ ਸੋਹਣੇ ਪ੍ਰੋਗਰਾਮ ਲੱਗ ਰਹੇ ਆ। ਗੱਲ ਦੋਸਤੋ ਜੇ ਕਰੀਏ ਇਹਦੀ ਮਿਹਨਤ ਦੀ, ਤੇ ਇਹਨੇ ਮਿਹਨਤ ਬਹੁਤ ਕੀਤੀ ਮੁੰਡੇ ਨੇ, ਪਿੱਛਾ ਮੁੜ ਕੇ ਨਹੀਂ ਦੇਖਿਆ। ਤੇ ਗੱਲ ਇਹ ਵੀ ਆ, ਕੁਝ ਕਹਿੰਦੇ ਸੱਬੇ ਦਾ ਰੰਗ ਪੱਕਾ, ਪਰ ਇੱਥੇ ਕਲਾ ਦੇਖੀ ਜਾਂਦੀ, ਰੰਗ ਨਹੀਂ ਦੇਖੇ ਜਾਂਦੇ, ਸ਼ਕਲਾਂ ਨਹੀਂ ਦੇਖੀਆਂ ਜਾਂਦੀਆਂ। ਤੇ ਉਹਨਾਂ ਮੁੰਡਿਆਂ ਨੂੰ ਬਹੁਤ ਜਿਹੜੇ ਇਸ ਗੱਲੋਂ ਬੈਠੇ ਆ, ਅਸੀਂ ਸੋਹਣੇ ਨਹੀਂ ਹੈਗੇ ਜਾਂ ਸਾਡੀ ਸ਼ਕਲ ਮਾੜੀ ਆ ਜਾਂ ਪਤਾ ਨਹੀਂ ਅਸੀਂ ਹਿੱਟ ਹੋਣਾ ਜਾਂ ਨਹੀਂ, ਉਹਨਾਂ ਨੂੰ ਸੱਬੇ ਤੋਂ ਇਹ ਗੱਲ ਸਿੱਖਣੀ ਚਾਹੀਦੀ ਆ ਭਾਈ, ਟੈਲੈਂਟ ਬੋਲਦਾ ਇੱਥੇ, ਟੈਲੈਂਟ ਬੋਲਦਾ। ਗਰੀਬ ਘਰ ਚੋਂ ਉੱਠ ਕੇ ਮੁੰਡਾ ਬਹੁਤ ਵੱਡਾ ਅੱਜ ਸਟਾਰ ਬਣ ਗਿਆ। ਇਹਦੇ ਚਾਰੇ ਪਾਸੇ ਚਰਚੇ ਆ ਤੇ ਆਪਣੀ ਕਮਿਊਨਿਟੀ ਦਾ ਨਾਮ ਬਹੁਤ ਉੱਚਾ ਚੱਕ ਰਿਹਾ ਬਾਬਿਓ। ਇਸ ਕਰਕੇ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਤੁਸੀਂ ਪੁੱਜਦੀ ਕਰਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਸੱਬੇ ਮਰਾੜ ਬਾਰੇ।